ਲੈ ਏਕਮ ਬਚ ਗਈ। ਉਹ ਪਵ ਆਏ ਮੱਟਲ ਤਾਂ ਕੋਈ ਨਹੀਂ ਫੜਿਆ ਗਿਆ।
ਸਕੂਲ ਚ ਅੱਜ ਤਾਂ ਰੋਕ ਚੱਲੀ ਸਕੂਲ।
ਨਹੀਂ, ਮੈਂ ਨਹੀਂ ਰੋਕਦੀ।
ਤੂੰ ਰੋਕ ਨਹੀਂ ਜਾਂਦੀ?
ਨਹੀਂ, ਮੈਂ ਨਹੀਂ ਜਾਂਦੀ।
ਰੋਕ ਕੇ ਕੌਣ ਜਾਂਦਾ? ਰਾਤ ਨੂੰ ਸੁਪਨਾ ਆਇਆ ਸੀ? ਕੀ ਸੁਪਨਾ ਆਇਆ ਸੀ?
ਕਿ ਛੱਤ ਛੱਤ ਉੱਤੇ ਕੋਈ ਚੱਲਦਾ ਪਿਆ।
ਅੱਛਾ, ਉਦੋਂ ਬਾਅਦ ਤੈਨੂੰ ਸੁਪਨਾ ਕਿ ਬਿੱਲੀ ਦਾ। ਹੁਣ ਦੱਸ ਨਾ ਕੁਛ, ਦੱਸੋ। ਆ ਤੈਨੂੰ ਕੀ ਕਰੰਟ ਮਾਰਿਆ, ਕਰੰਟ ਮਾਰਿਆ। ਮਾਰੇ, ਚਲਾਵੀ ਮਾਰ, ਚਲਾਵੀ ਮਾਰ, ਚਲਾ।
ਕੰਮ ਕਾ ਖੜਾ ਹੀ ਚੁੱਪ ਕਰਕੇ ਆਪਦੇ ਲੋ ਆਪਦੇ ਲੋ ਸਿਆਣਾ ਬਣ ਕੇ ਬੈਠਾ, ਮੈਨੂੰ ਨਹੀਂ ਕੁਝ ਕਹਿਣਾ।
ਪਹਿਲਾਂ ਤਾਂ ਆ ਆ ਉਂਗਲਾਂ ਇਹਦੇ ਲਈ ਬਣੀਆਂ। ਆਏ ਓਏ, ਸਟੋਰੀਆਂ ਤੇ ਹੋ ਗਏ ਹੁਣ ਭੁੱਖੇ ਨੰਗੇ ਸਾਰੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਾਣਾ ਪਈ।
ਕੱਲ ਛੁੱਟੀ ਆ?
ਨਹੀਂ।
ਸਕੂਲ ਚ ਅੱਜ ਤਾਂ ਰੋਕ ਚੱਲੀ ਸਕੂਲ।
ਨਹੀਂ, ਮੈਂ ਨਹੀਂ ਰੋਕਦੀ।
ਤੂੰ ਰੋਕ ਨਹੀਂ ਜਾਂਦੀ?
ਨਹੀਂ, ਮੈਂ ਨਹੀਂ ਜਾਂਦੀ।
ਰੋਕ ਕੇ ਕੌਣ ਜਾਂਦਾ?
ਰੋਕ ਕੇ ਕੋਈ ਵੀ ਨਹੀਂ ਜਾਂਦਾ।
ਆ ਰੁਕ ਜਾਂਦੀ?
ਨਹੀਂ, ਐਵੇਂ ਨਹੀਂ ਜਾਂਦੀ।
ਇਹ ਕੌਣ ਆ?
ਇਹ ਮੈਂ ਲੱਗ ਨਿੱਕੀ।
ਕੀ ਲੱਗਦੀ ਤੇਰੀ? ਨਿੱਕੀ ਕਿ ਵੱਡੀ? ਪਿਆਰ ਕਿੰਨਾ ਇਹਦੇ ਨਾਲ?
ਬਾਬਾ।
ਰਾਤ ਨੂੰ ਸੁਪਨਾ ਆਇਆ ਸੀ? ਕੀ ਸੁਪਨਾ ਆਇਆ ਸੀ?
ਕਿ ਛੱਤ ਛੱਤ ਉੱਤੇ ਕੋਈ ਚੱਲਦਾ ਪਿਆ।
ਅੱਛਾ, ਉਦੋਂ ਬਾਅਦ ਤੈਨੂੰ ਸੁਪਨਾ ਕਿ ਬਿੱਲੀ ਦਾ ਵੀ ਆਇਆ ਸੀ? ਉਹ ਕੀ ਆਇਆ ਸੀ?
ਉਹ ਪ੍ਰਭ ਨਾਲ ਸੁੱਤੀ ਪਈ ਸੀ, ਫੋਨ ਵੇਖ ਜਾਂਦੀ ਸੀ।
ਬਿੱਲੀ?
ਹੂੰ। ਸੁਪਨੇ ਚ, ਅਸਲ ਚ ਨਹੀਂ, ਅਸਲ ਚ ਮੈਂ ਫੋਨ ਨਹੀਂ ਦੇ।
ਲਾਲ ਰੰਗ ਦਾ ਜੁਬੀ ਦੇ ਉਹਦਾ ਵੀ ਆ, ਕੋਟ ਦਾ ਵੀ, ਉਹਨੂੰ ਵੀ ਹੱਥ ਲਾਓ। ਕਿਹੜੀ ਚੀਜ਼ ਨੂੰ ਫਿਰ ਮੰਨੀਦਾ ਵਾ? ਆਪਦੀ ਚੀਜ਼ ਨੂੰ ਨਹੀਂ ਮੰਨਣਾ ਹੈ। ਇਹਦੇ ਨਾਲ ਗੇਮ ਖੇਡਣੀ ਤੇ ਇਹਦੇ ਰੂਲ ਹੀ ਬਣਾ, ਆਪਦੇ ਹੀ ਬਣਾ ਲੈਣੇ। ਇੱਟ ਇੱਟ ਇੱਟ, ਇਹਨੂੰ ਹੱਥ ਲਾਉਣਾ ਨਾ ਟੋਕਰੀ ਨੂੰ, ਰੈੱਡ ਨੂੰ ਹੱਥ ਲਾਉਣਾ। ਹੁਣ ਫੜੇ ਤਾਂ ਜਾਣੇ ਨਹੀਂ ਮੱਟਲ ਤੋਂ ਕੋਈ ਵੀ। ਵੇਖੀ, ਮੱਟਲ ਨੇ ਟਾਈਆਂ ਮਾਰਦੀ ਨਹੀਂ ਰਹਿ ਜਾਣਾ ਇਹਨੇ। ਉਹ ਜਾਂਦੇ ਹੀ ਦੋ ਜਣੇ, ਉਹ ਜਾਂਦੇ ਹੀ, ਉਹ ਵੇ ਜਾਂਦੇ ਹੀ। ਆ ਚੁੱਪਾ ਜਾ ਭੱਜਾ ਜਾਏਗਾ ਹੁਣ ਨਾ ਦਾ ਖਾਈ ਦਾ ਨਾ ਖਾਈ ਦਾ ਨਾ ਖਾਈ। ਉਹ ਲੈ ਏਕਮ ਬਚ ਗਈ। ਉਹ ਪਵ ਆਏ ਮੱਟਲ ਤਾਂ ਕੋਈ ਨਹੀਂ ਫੜਿਆ ਗਿਆ, ਮੱਟਲ ਤਾਂ ਕੋਈ ਨਹੀਂ। ਜੁਵੀ ਪਰੇ ਨੂੰ ਭੱਜ ਆਏ ਜੁਵੀ। ਆ ਲਾਉਣਾ ਨਹੀਂ, ਨਹੀਂ ਤੇ ਵੇਖ ਲੈ ਇਹਨੇ ਦਾਈ ਦਵਾ ਦੇਣੀ ਆ। ਲੈ ਹੇਲੀ ਗਈ, ਵੇਖੀ ਹੁਣ ਤਾਂ ਦਾਈ ਦਵਾ ਹੀ ਦੇਗਾ ਜੁਵੀ ਨੂੰ। ਹੇਲੀ ਆ ਨਾ, ਦਾਈ ਦੇ ਜੁਵੀ ਨੂੰ ਕਹਿ, ਜੁਵੀ ਨੂੰ ਕਹਿ ਦਾਈ ਦੇ ਵੀਰ, ਤੂੰ ਹਲਾਈ ਕਾਹਤੋਂ ਚੀਜ਼? ਵੀਰ ਰੋ ਨਾ, ਇੱਧਰ ਆ, ਇੱਧਰ ਆ, ਇੱਧਰ ਰੋਏ ਨਾ ਜਾਇਆ ਹੁਣ, ਦਾਈ ਦੇ।
ਪਗਾਟਾ ਕਰ ਲਓ ਦੋਵੇਂ ਜਣੇ, ਜਿਹਦੀ ਦਾਈ ਆ ਗਈ ਆ ਗਈ, ਗੱਲ ਖਤਮ। ਪਗਾਟਾ ਕਰੋ ਕਿ ਆਓ। ਚੱਕ ਹੁਣ ਹੁਣ ਵੀ ਪੱਦੜਾ, ਹੁਣ ਵੀ ਹੁਣ ਵਾਰੀ ਵੀ ਆਈ ਆ। ਫਸਾ ਕੇ ਇਹਨੂੰ ਨਿਕਲ ਆਈਆਂ, ਵੇਖੀ ਤਿੰਨੇ ਜਣੀਆਂ। ਓਹ ਉਦੋਂ ਲਾਲ ਡਰਮ,
ਸਿਲਵਰ ਕਲਰ
ਲਾਲ ਕੇ ਸਿਲਵਰ।
ਲਾਲ।
ਚੱਲ ਉੱਥੋਂ ਤੱਕ ਤਾਂ ਪਹੁੰਚੇ ਹੀ ਨਹੀਂ ਜਾਣਾ, ਮੱਟੋ ਫੜੀ ਜਾਣਾ ਤੇ ਉਦੋਂ ਪਹਿਲਾਂ ਹੀ ਵਾਰੀ ਫੇਰ ਤੇਰੇ ਸੇ।
ਆ ਆ ਸਕਿੱਲ ਦਾ ਆ ਆ ਉਂਗਲਾਂ ਇਹਦੇ ਲਈ ਬਣੀਆਂ। ਆਏ ਓਏ, ਸਟੋਰੀਆਂ ਤੇ ਹੋ ਗਏ ਹੁਣ ਭੁੱਖੇ ਨੰਗੇ ਸਾਰੇ। ਇਹ ਹੁਣ ਕੱਡੇ ਵੱਡੇ ਦੋਵੇਂ ਨਾ ਮੋਟਾ ਤੇ
ਨਹੀਂ, ਅਸੀਂ ਥੋੜੇ ਪ੍ਰੋਫੈਸ਼ਨਲ ਕਰਨ ਲੱਗੇ ਭਰਾਵਾ ਚੀਜ਼ ਮਾੜਾ ਜਿਹਾ। ਅੱਗੇ ਭੈਣ ਥਿਊਰੀ ਤੇ ਹੀ ਚੱਲਦੇ, ਹੁਣ ਲਿਖ ਕੇ ਪ੍ਰੈਕਟੀਕਲ ਵਰਕ ਕਰਿਆ ਕਰਾਂਗੇ।
ਵਲੌਗ ਦਾ।
ਨਹੀਂ, ਇਹ ਉਹਦੇ ਲਈ ਆ ਸ਼ਾਰਟ ਮੂਵੀਆਂ ਸ਼ਾਇਦ ਗਾਂ ਕਰ ਬਣਾ ਲਈਏ।
ਸ਼ੈਂਦ ਚ ਹੀ ਆ ਜੇ ਤਾਂ, ਜੇ ਚ ਹੀ ਆ ਜੇ ਤਾਂ, ਜੇ ਚ ਹੀ ਆ।
ਹਾਲੇ ਸ਼ਾਇਦ ਚ ਹੀ ਆ ਅਸੀਂ, ਜੇ ਚ ਹੀ ਆ, ਹਾਲੇ ਕੋਈ ਪੱਕਾ ਨਹੀਂ ਪਤਾ ਵੀ ਇਹ ਇੱਥੇ ਹੀ ਨਾ ਰਹਿ ਜੇ ਕਿਤੇ, ਨੋਟ ਚ ਹੀ ਨਾ ਪਈ ਰਹਿ ਜੇ ਕਿਤੇ।
ਹਾਂ,
ਕਿਉਂਕਿ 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 ਅੱਧੇ ਜ਼ਿਆਦੀਆਂ
ਜਿਨਵੀਸ ਲੱਗੀ ਆ ਨਾ ਚੰਦਰਿਆ, ਉਤੋਂ ਪੱਗ ਬੰਨ ਕੇ ਬੈਠਾ ਯਾਰ।
ਤੇ ਤਾਂ ਜਿਆਦੀ ਚੀਜ਼ ਨੋਟ ਹੀ ਆ ਯਾਰ।
ਜਿਨਵੀਸਾਂ ਦੇ ਨੇੜੇ ਬੰਦਾ ਬੈਠਾ ਹੁੰਦਾ ਜਿਹੜਾ ਪਟਵਾਰੀ ਤੋਂ ਪਹਿਲਾਂ ਲਿਖਤ ਪੜਤ ਕਰਾਈ ਦੀ
ਉਹ ਕੀ ਹੁੰਦਾ ਵਾ?
ਅੱਜ ਤਾਂ ਗੇਂਦੇ ਦਾ ਫੁੱਲ ਹੀ ਬਣਿਆ ਫਿਰਦਾ, ਸੰਤਰੀ ਰੰਗ ਦਾ।
ਰਜਿਸਟਰੀ ਕਰਾਉਣ ਤੋਂ।
ਵੇਲਾ ਸੰਤਰੀ ਰੰਗ ਵੀ ਹੁੰਦਾ ਨਾ ਗੇਂਦੇ ਦਾ ਫੁੱਲ।
ਆਹੋ,
ਇਹ ਸੰਤਰੀ ਕਿਹੜੇ ਪਾਸੇ ਲੱਗਦੀ ਤੈਨੂੰ?
ਇਹ ਕਿਹੜੀ ਰੰਗ ਆ? ਸੰਤਰੀ
ਮਾਲ ਤੇਜ਼ ਆ।
ਬਹੁਤ ਤੇਜ਼ ਆ, ਬਹੁਤ।
ਨੂੰ ਕਹਿੰਦੀ ਤੁਸੀਂ ਸਦਾ ਹੀ ਪਵਿੱਤਰ ਰਸੋਈ ਵਰਗੇ ਲੱਗਦੇ ਹੋ।
ਓ ਐਵੇਂ ਹੀ ਉਹਦੇ ਉਹ ਤੇ ਸਾਡੇ ਯਾਰ ਝੁੱਡੂ ਜਿਹੜੇ ਪੰਪਾਂ 'ਚ ਆ ਜਾਂਦੇ।
ਐ।
ਪਰ ਕੱਦ ਪਵਿੱਤਰ ਰਸੋਈ ਵਾਲਾ ਹੀ ਆ, ਕੱਦ ਪਵਿੱਤਰ ਰਸੋਈ ਵਾਲਾ ਹੀ ਆ।
ਉਹ ਮੈਂ ਉਹ ਮੈਂ ਨਹੀਂ ਨਹੀਂ, ਸਾਡਾ ਕੀ ਯਾਰ, ਸਾਡਾ ਕੀ ਯਾਰ, ਸਾਡਾ ਕੀ ਯਾਰ ਪਵਿੱਤਰ ਰਸੋਈ ਲੱਗਦੇ ਤੁਸੀਂ ਸੇਮ ਹੀ ਆਏ ਨਹੀਂ।
ਕੀ ਕੀ ਮੈਸੇਜ ਕਰਦੇ ਤੇ ਉਹ ਉਹ ਕੀ ਕਰਦਾ ਮੁੱਛ ਜੀ ਮਰੋੜੀ?
ਉਹ ਅੱਗੋਂ ਐ
ਆਏ ਓਏ ਆਏ।
ਐ ਕਰਦਾ ਅੱਗੋਂ ਐ,
ਉਹ ਕੀ ਕਰਦਾ ਮੁੱਛ ਜੀ ਮਰੋੜੀ?
ਉਹ ਅੱਗੋਂ ਐ
ਆਏ ਓਏ ਆਏ ਓਏ।
ਐ ਕਰਦਾ ਅੱਗੋਂ ਐ। ਪਵਿੱਤਰ ਰਸੋਈ ਘਰੇ ਪੱਠੇ ਬਾ ਮਜਾਲ ਪਵਿੱਤਰ ਰਸੋਈ ਪਾ।
ਇਹ ਅੱਜ ਇੱਕ ਵੀਡੀਓ ਲਾਂਚ ਕਰਾਂਗੇ ਸਿਰੇ ਲੈਵਲ ਦੀ। ਇਹਦੇ ਵੀ ਛਿੱਤਰ ਵੈ ਇਹਨਾਂ ਦੇ ਵੀ ਆਹ ਡਾਂਗ ਆਹ ਲੈ ਕੇ ਤੁਰੀ ਫਿਰਦੀ ਆ। ਹੁਣ ਦੱਸ ਨਾ ਕੁਛ ਦੱਸੋ।
ਆ ਮੰਤਰ ਆ ਤੇਰਾ ਹੁਣ ਆਪਣਾ ਨਹੀਂ
ਕਰੰਟ ਮਾਰਿਆ, ਕਰੰਟ ਵਿਆ, ਕਰੰਟ ਵਿਆ। ਹੁਣ ਕਿਵੇਂ ਬੱਦਲ ਵੇਖੀ ਕਿਵੇਂ ਠੰਡੇ ਹੋਏ ਬਾਹਰ ਨੂੰ ਤੁਰੇ ਫਿਰਦੇ ਆ।
ਆ ਹੁਣ ਆ ਹੁਣ ਘਰੇ
ਇਹਨਾਂ ਨੂੰ ਪੱਠੇ ਵੱਢਣ ਲੈ ਕੇ ਜਾਵਾਂ ਅੱਜ, ਪੱਠੇ ਵੱਢਣੇ ਸ਼ੁਰੂ ਕਰ ਰਹੇ ਆ।
ਚੱਲ ਲੈ ਕੇ ਇਹਨਾਂ ਨੂੰ ਪੈਲੀ ਚ।
ਹਾਂ,
ਆ ਗਿਆ ਮੈਂ ਵੀ।
ਦਾਤਰੀਆਂ ਲੈ ਕੇ ਜਾ, ਪੱਠੇ ਵੱਢਣੇ ਸਿਖਾਉਣੇ ਤੈਨੂੰ ਅੱਜ। ਇਹਨੂੰ ਸਿਖਾ ਪਹਿਲਾਂ ਪੱਠੇ ਵੱਢਣੇ।
ਇਹ ਆ ਤਾਂ ਪਹਿਲੀਆਂ ਚ ਨਿਕਲ ਕੇ ਆ ਗਿਆ ਓਏ।
ਮਾਰ ਚਲਾਵੀ ਮਾਰ, ਚਲਾਵੀ ਮਾਰ, ਚਲਾਵੀ ਚਲਾਵੀ ਮਾਰ, ਚਲਾਵੀ ਚਲਾਵੀ ਮਾਰ, ਚਲਾਵੀ। ਇਹ ਵੀ ਵਿੱਚੇ ਹੀ ਰਲਿਆ ਇਹਨਾਂ ਦੇ, ਰਲ ਗਿਆ ਨਾਲ ਹੀ ਇਹਨਾਂ ਦੇ। ਆਟੇ ਨੂੰ ਪੜੇਥ ਲੱਗ ਹੀ ਜਾਂਦਾ ਵਾ। ਮਾਰ ਮਾਰ।
ਫੜੀ ਫੜਾ ਇਹਨੂੰ, ਫੜ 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 ਅੱਗੋਂ ਫੜ ਇਹਦੇ ਪਵਾਓ ਪਵਾਓ। ਆ ਚੱਕ ਲੈ ਲਿਓ, ਫੋਨ ਆਇਆ ਈ।
ਲੈ ਲੈ ਕਲਿੱਪ ਕਰ ਲਾ। ਕੰਮ ਕਾ ਖੜਾ ਹੀ ਚੁੱਪ ਕਰਕੇ ਆਪਦੇ ਲੋਕ ਆਪਦੇ ਲੋ ਸਿਆਣਾ ਬਣ ਕੇ ਬੈਠਾ, ਮੈਨੂੰ ਨੀ ਕੁਝ ਕਹਿਣਾ, ਮੈਂ ਤਾਂ ਭੱਜ ਗਿਆ ਸੀ, ਸਿਆਣਾ ਬਣਿਆ ਆਪਦੇ ਲੋ।
ਈਓ।
ਕਹਿ ਰਹੇ ਤੂੰ ਤੇ ਇਹਨਾਂ ਨੂੰ ਭੌਂਦੇ ਭੁੰਦੇ ਨਹੀਂ। ਬਬਲੂ ਇੰਨਾ ਬਬਲੂ ਨਹੀਂ ਫੇਰ ਆਉਂਦਾ ਘਰੇ। ਉਹ ਨਾ
ਤੇਰੇ ਮਾਸਟਰ ਤੇਰੇ ਦਾ ਕੀ ਨਾਮ ਆ?
ਹੈਲੋ,
ਰਮਨ ਸਰ।
ਦੱਸੀ ਆਪਾਂ ਕਹਿੰਦੇ ਪਏ ਆ ਨਾ, ਆਪਾਂ ਕਹਿੰਦੇ ਪਏ ਨਾ ਨਹੀਂ ਜਾਣਾ ਵਿਆਹ ਤੇ, ਹਨਾ?
ਨਮਸਤੇ ਹਾਂਜੀ ਭੈਣ, ਮੇਰੇ ਤੁਸੀਂ ਸੁਣਾਓ, ਠੀਕ ਠਾਕ ਜੀ?
ਰਮਨ ਸਰ ਬਦਲ ਗਿਆ।
ਅਸੀਂ ਤਾਂ ਦੋਨੇ।
ਖੋਲ ਤੇ ਸਾਰੇ ਢਿੱਡ ਦੇ ਬਟਨ ਸਾਰੇ ਖੁੱਲ ਗਏ, ਸਾਰੇ ਬਟਨ ਖੁੱਲ ਗਏ, ਢਿੱਡ ਹੀ ਬੜਾ ਹੋ ਗਿਆ।
ਅੱਛਾ ਅੱਛਾ, ਹਾਂ ਹੁਣ ਚੱਲ ਦਿਨ ਸਹੀ ਜਿਹਾ ਵੇਖ ਲਿਓ, ਕੱਢ ਕੇ ਟਾਈਮ ਜਾ ਹੋ ਆਇਓ ਕਿਸੇ ਦਿਨ।
ਹੀ is ਪ੍ਰੈਗਨੈਂਟ ਅੰਮ੍ਰਿਤ ਲਿਖਾਇਆ। ਵੇਖੋ ਉਂਗਲ ਉਂਗਲ ਫੋਨ ਫੜਿਆ ਉਂਗਲ ਨਾਲ ਵੇਖੋ।
ਭੂਰੀ ਵਾਲੇ ਬ- ਕਿੱਥੇ ਆ ਗੁਰਦੁਆਰਾ ਭੂਰੀ ਵਾਲੇ ਬਾਬਿਆਂ ਦਾ?
ਚਲੋ ਜੀ, ਬਾਬਿਆਂ ਕੋਲ ਚੱਲਾ ਜੀ, ਗੁਰੂ ਘਰ ਚੱਲਾ ਹੁਣ।
ਅੱਛਾ, ਅੰਮ੍ਰਿਤਸਰ, ਅੰਮ੍ਰਿਤਸਰ। ਭਰਾਵਾ ਤੇ ਹੱਥ ਨਾਲ ਖਾ ਲਾ ਯਾਰ, ਐਡਾ ਕੀ ਔਖਾ ਹੋ ਗਿਆ, ਹੱਥ ਨਾਲ ਖਾ ਲਾ।
ਖਾ ਲਿਆ। ਸੋਨੂ ਸੋਨੂ ਸਾਡੇ ਸੋਨੂ ਲਈ ਵੀ ਕੁੜੀ ਲੱਭ ਦੋ।
ਕਿੱਥੇ ਖਾ ਲਿਆ ਮੰਮਾ ਵਿੱਚ ਤੋੜੀ ਫਿਰਦਾ ਵਿੱਚ ਹੱਥ।
ਸੋਨੂ, ਸਾਡੇ ਸੋਨੂ ਲਈ ਵੀ ਕੁੜੀ ਲੱਭ ਦੋ, ਵਿੰਗੀ ਟੇਢੀ।
ਕਿੱਧਰ ਗਿਆ ਸੋਨੂੰ?
ਸੋਨੂ ਬਲਕਾਰ ਆਇਆ ਪਹਿਲਾਂ ਨਾ ਘਰੇ, ਉਹਦੇ ਦੰਦਾਂ 'ਚ ਵਾੜ ਤੇ ਜ਼ੂਮ ਕਰਕੇ ਉਹਨੇ ਬੋਲਣਾ ਹੀ ਹਟ ਗਿਆ ਤੇਰੇ ਦੰਦਾਂ 'ਚ।
ਸਮੋਸਾ ਕਿਉਂ ਨਹੀਂ ਖਾਂਦੇ ਪਤਾ? ਸਮੋਸਾ ਕਿਉਂ ਨਹੀਂ ਖਾਂਦੇ ਪਤਾ? ਇਹਨੂੰ ਪਤਾ ਵੀ ਸਮੋਸਾ ਤੇ ਚਮਚਾ ਵਿੱਚੋਂ ਸਿੱਧਾ ਹੀ ਲੰਘ ਜਾਣਾ ਡਾਇਰੈਕਟ।
ਓਏ ਓਏ, ਇਹ ਤਾਂ ਖੱਚ ਹੋਣਾ ਹੀ ਹੋਣਾ, ਉਹਦਾ ਮੂੰਹ ਵੇਖ ਉਧਰ, ਮੂੰਹ ਜ਼ੂਮ ਕਰਕੇ ਵੇਖ। ਉਹ ਵੇਖ ਦੰਦਾਂ 'ਚ ਲੈ ਗਿਆ।
ਕੱਚਾ ਹੋ ਜਾਂਦਾ ਕੱਚਾ।
ਸੋਨੂ ਗਵਾਚ ਨਾ ਜਾਈ। ਸੋਨੂ ਸੋਨੂ ਕਿੱਥੇ ਆ?
ਸੋਨੂੰ ਦੀਂਦਾ ਹੀ ਨਹੀਂ ਪਿਆ। ਡੈਡੀ ਨੂੰ ਕਹਿੰਦਾ ਜੇ ਗੱਡੀ ਜਾਰੀ ਲੈ ਜਾ, ਮੈਂ ਕਿਹਾ ਨਾ ਗਏ ਨੇ ਕੱਲ ਨੂੰ ਆ ਜਾਣਾ।
ਨਹੀਂ, ਗੋਰੇ ਵੇਖਣ ਵੀ ਆਉਂਦੇ ਮੇਲੇ ਹਨਾ? ਕਾਲੇ ਤਾਂ ਨਹੀਂ ਆਉਂਦੇ? ਕਾਲੇ
ਕਾਲੇ ਵੀ ਕਾਲੇ ਵੀ ਕਾਲੇ ਵੀ ਵੇਖ ਲਵੇ ਕਾਲੇ।
ਇਹ ਸਾਲਾ ਰੋਜ਼ ਆਪਦੇ ਬਾਥਰੂਮ 'ਚ ਜਾਂਦਾ, ਟੱਟੀ ਦੇ ਡੱਬੇ ਵੇਖ ਕੇ ਕਹਿੰਦਾ ਆਪਾਂ ਦੋਵੇਂ ਨਹੀਂ ਵੱਡੇ। ਕਹਿੰਦਾ ਤੂੰ ਵੀ ਨਹੀਂ ਵੱਡਾ, ਮੈਂ ਵੀ ਨਹੀਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।